ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਕੀ ਨਾਮ ਹੈ ਬਾਪੂ ਜੀ ਆਪਣਾ?
ਮੇਰਾ ਨਾਮ ਨੱਥਾ ਸਿੰਘ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ ਜਗ੍ਹਾ ਮੇਰੇ ਬੇਟੇ ਦੀ ਹੈ ਜੀ, ਲਖਵੀਰ ਸਿੰਘ ਦੀ।
ਠੀਕ ਹੈ ਜੀ।
ਤਕਰੀਬਨ 5.5 ਮਰਲੇ ਇਹ ਸੀ ਦੇ ਕਰੀਬ ਹੋਊਗੀ, ਕੋਈ ਮਿਣਤੀ ਤਾਂ ਕੀਤੀ ਨਹੀਂ ਇੰਨੀ ਕੁ।
ਠੀਕ ਹੈ ਜੀ।
ਇਹ ਵਿਕਾਊ ਹੈ।
ਠੀਕ ਹੈ ਜੀ।
ਹਾਂ।
Satnam kothaguru channel ਦੇਖ ਰਹੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਦਰਸ਼ਕਾਂ ਦੀ ਪੁਰਜੋਰ ਮੰਗ ਤੇ ਇੱਕ ਹੋਰ ਨਵੀਂ ਕੋਠੀ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ। ਤੇ ਇਹਦੀ ਲੋਕੇਸ਼ਨ ਪਹਿਲਾਂ ਤੁਹਾਨੂੰ ਦੱਸ ਦਈਏ, ਜਿਹੜਾ ਇਹ ਰੋਡ ਆ ਰਿਹਾ, ਇਹ ਕੋਠਾ ਗੁਰੂ ਪਿੰਡ ਜਿਹੜਾ ਸ਼ਹਿਰ ਦੇ ਵਿੱਚ ਤਬਦੀਲ ਹੋ ਚੁੱਕਿਆ, ਭਗਤਾ ਭਾਈ ਕਾ ਤੋਂ ਸਿਰਫ 4 ਕਿਲੋਮੀਟਰ ਦੀ ਦੂਰੀ ਤੇ ਹੈ। ਇਹ ਉਸ ਮੇਨ ਰੋਡ ਦੇ ਉੱਪਰੋਂ ਜਿਹੜੀ ਭਗਤਾ ਨਥਾਣਾ ਰੋਡ ਤੋਂ ਸਿਰਫ 500 ਮੀਟਰ ਦੀ ਦੂਰੀ ਤੇ ਸੜਕ ਹੈ ਜਿਹੜੀ ਪਿੰਡ ਦੇ ਵਿੱਚ ਆ ਰਹੀ ਹੈ। ਤੇ ਦੂਜੇ ਪਾਸੇ ਤੁਸੀਂ ਦੇਖ ਰਹੇ ਹੋ, ਉਹ ਸਾਹਮਣੇ ਮਾਈਏ ਕਾ ਗੁਆੜ ਦਾ ਖੂਹ ਆ ਜਾਂਦਾ ਜੀ। ਉੱਥੋਂ ਸੱਜੇ ਹੱਥ ਜਿਹੜੀ ਸਕੂਟਰੀ ਆ ਰਹੀ ਹੈ, ਜਿੱਥੋਂ ਸੱਜੇ ਹੱਥੋਂ ਆਈ ਹੈ ਤਾਂ ਸਾਰਾ ਬਾਜ਼ਾਰ ਆ ਜਾਂਦਾ ਜੀ। ਤੇ ਉਸ ਤੋਂ ਅੱਗੇ ਜੋ ਮੇਲਾ ਲੱਗਦਾ ਡੇਰਾ ਰਘਵੀਰ ਦਾਸ ਜੀ ਦਾ, ਉਸ ਤੋਂ ਅੱਗੇ ਉਹ ਉੱਧਰ ਚਲਿਆ ਜਾਂਦਾ ਜਿੱਧਰੋਂ ਉਹ ਸਾਈਕਲ ਆ ਰਿਹਾ। ਤੇ ਅੱਗੇ ਤੁਹਾਨੂੰ ਜਿਹੜਾ ਮਕਾਨ ਆ ਉਹ ਦਿਖਾਉਂਦੇ ਆ। ਸਾਰਾ ਮਕਾਨ ਬਿਲਕੁਲ ਪੱਕਾ ਜੀ, ਕੋਈ ਇਸ ਦੇ ਵਿੱਚ ਕੋਈ ਐ ਨਹੀਂ ਵੀ ਕੱਚਾ ਗਾ। ਸਾਰਾ ਮਕਾਨ ਜਿਹੜਾ ਥੱਲਿਓਂ ਉੱਪਰੋਂ ਸਾਰੇ ਕਿਤੋਂ ਪੱਕਾ ਗਾ। ਤੇ ਲੈਟਰਿਨ ਬਾਥਰੂਮ ਹੈ ਉਹ ਵੀ ਬਣੇ ਹੋਏ ਆ ਬਿਲਕੁਲ ਵਧੀਆ, ਸਾਰੇ ਪੱਥਰ ਵਗੈਰਾ ਲੱਗਿਆ ਹੋਇਆ। ਦੇਖੋ ਜੀ, ਤੇ ਰਿਹਾਇਸ਼ਯੋਗ ਬਹੁਤ ਵਧੀਆ ਮਕਾਨ ਹੈ, ਸਿੰਕ ਵਗੈਰਾ ਵਧੀਆ ਲੱਗੇ ਹੋਏ ਆ, ਵਧੀਆ ਉੱਪਰ ਸਾਰਾ ਹੀ ਕਵਰ ਕੀਤਾ ਹੋਇਆ, ਲੈਂਟਰ ਪਿਆ ਹੋਇਆ। ਅੱਗੇ ਤੁਹਾਨੂੰ ਮਕਾਨ ਸਾਰਾ ਅੱਗੇ ਵਿੱਚੋਂ ਦਿਖਾਉਂਦੇ ਆ। ਬਨੇਰੇ ਵਗੈਰਾ ਬੰਨੇ ਹੋਏ ਆ ਜੀ ਸਾਰੇ। ਤੇ ਥੱਲੇ ਵੀ ਟਾਈਲਾਂ ਵਾਲੀ ਫਰਸ਼ ਲੱਗੀ ਹੋਈ ਹੈ। ਜਦੋਂ ਘਰ ਦੇ ਵਿੱਚ ਐਂਟਰ ਕਰਦੇ ਆ, ਸਾਹਮਣੇ ਦੋ ਕਮਰੇ ਨੇ ਜੀ। ਤੇ ਇਧਰਲੇ ਵਿੱਚ ਮਕਾਨ ਮਾਲਕ ਦਾ ਸਮਾਨ ਪਿਆ ਜੀ। ਤੇ ਥੱਲੇ ਜਿਹੜੀ ਇਹ ਕਮਰਿਆਂ ਦੇ ਵਿੱਚ ਦੋ ਕਮਰਿਆਂ ਦੇ ਵਿੱਚ ਜਿਹੜੀ ਇਹ ਨਾਰਮਲ ਜਿਹੜੀ ਆਪਾਂ ਕਹਿ ਦਿੰਦੇ ਹੁੰਦੇ ਆ ਪਲਾਸਟਰ ਵਾਲੀ ਫਰਸ਼ ਹੈ। ਇੱਧਰ ਸਾਰੇ ਹੀ ਆਪਣੇ ਦੂਸਰੇ ਵਿੱਚ ਪੱਥਰ ਲੱਗਿਆ ਹੋਇਆ, ਜਿਹੜਾ ਟਾਇਲ ਵਾਲਾ ਪੱਥਰ ਹੁੰਦਾ ਹੈਗਾ। ਤੇ ਇਹ ਰਸੋਈ ਆ ਗਈ ਜੀ। ਰਸੋਈ ਦਾ ਸਾਈਜ਼ ਹੋਊਗਾ ਤਕਰੀਬਨ ਤਕਰੀਬਨ 7 ਬਾਏ 10 ਦਾ ਜੀ। ਇਹਦੇ ਵਿੱਚ ਵੀ ਸਿੰਕ ਸ਼ੁੰਕ ਸਾਰਾ ਕੁਝ ਲੱਗਿਆ ਹੋਇਆ ਜੀ। ਤੇ ਜਿਹੜਾ ਇੱਕ ਟੌਨ ਵੀ ਉੱਪਰ ਬਣੀ ਹੋਈ ਹੈ, ਫਿਟਿੰਗ ਵਗੈਰਾ ਸਾਰਾ ਕੁਝ, ਰਿਹਾਇਸ਼ੀ ਮਕਾਨ ਆ, ਪੂਰਾ ਵਧੀਆ ਸੋਹਣਾ ਬਣਿਆ ਹੋਇਆ ਜੀ। ਤੇ ਉੱਪਰ ਲੌਬੀ ਦੇ ਵਿੱਚੋਂ ਹੀ ਉੱਪਰ ਸਟੇਅਰ ਪੌੜੀਆਂ ਚੜ੍ਹਦੀਆਂ, ਉੱਪਰ ਵੀ ਕਵਰ ਕੀਤਾ ਹੋਇਆ, ਗੇਟ ਲੱਗਿਆ ਹੋਇਆ ਜੀ। ਤੇ ਇਧਰਲੇ ਪਾਸੇ ਆ ਜਾਂਦਾ ਡਰਾਇੰਗ ਰੂਮ।
ਡਰਾਇੰਗ ਰੂਮ ਦੇ ਵਿੱਚ ਕੇਰਾਂ ਤਾਂ ਇਹਨਾਂ ਦਾ ਬੈੱਡ ਲੱਗਿਆ ਹੋਇਆ ਤੇ ਵੈਸੇ ਡਰਾਇੰਗ ਰੂਮ ਬਹੁਤ ਵੱਡਾ ਜੀ, ਜਿਵੇਂ ਆਪਾਂ ਕਹਿ ਦਈਏ 10 ਬਾਏ 13 14 ਦਾ ਹੋਊਗਾ ਆਈਡੀਆ ਜਾਂ ਮੇਰਾ। ਮਕਾਨ ਮਾਲਕ ਘਰ ਦੇ ਵਿੱਚ ਹੈ ਨਹੀਂਗਾ ਤੇ ਜੋੜੀਆਂ ਪੱਲੇ ਸਾਰੇ ਲੱਗੇ ਹੋਏ ਆ, ਕੰਪਲੀਟ ਆ ਘਰ। ਜਿਹੜੇ ਉਹ ਕਮਰਿਆਂ ਦੀ ਗੱਲ ਕਰਦੇ ਆ ਜੀ, ਮਕਾਨ ਮਾਲਕ ਦੇ ਦੱਸਣ ਦੇ ਅਨੁਸਾਰ ਇਹ ਜਿਹੜਾ ਕਮਰਾ ਹੈਗਾ ਇਹ 12 ਬਾਏ 15 ਦਾ ਤੇ ਇੱਧਰਲਾ ਜਿਹੜਾ ਕਮਰਾ ਬਣਿਆ ਹੋਇਆ ਇਹ 12 ਬਾਏ 13 ਦਾ ਕਮਰਾ ਬਣਿਆ ਹੋਇਆ, ਜਿਹੜੇ ਇਹਨੂੰ ਗੇਟ ਲੱਗਿਆ ਹੋਇਆ। ਤੇ ਮਕਾਨ ਮਾਲਕ ਦੇ ਜਿਹੜੇ ਕੰਟੈਕਟ ਨੰਬਰ ਆ ਉਹ ਤੁਹਾਨੂੰ ਜ਼ਰੂਰ ਦੱਸ ਦਾਂਗੇ ਤੇ ਉਹਨਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਰੇਟ ਵਗੈਰਾ ਉਹ ਤੁਹਾਡੇ ਨਾਲ ਜਿਹੜੇ ਵੀਰ ਨੇ ਲੈਣਾ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਲਓ ਜੀ ਦਰਸ਼ਕੋ, ਇਹ ਨੇ ਮਕਾਨ ਮਾਲਕ ਤੇ ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਵਾਉਂਦੇ ਕਿ ਕਿੰਨੀ ਜਗ੍ਹਾ ਸਾਰੀ ਇਹ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਕੀ ਨਾਮ ਹੈ ਬਾਪੂ ਜੀ ਆਪਣਾ?
ਮੇਰਾ ਨਾਮ ਨੱਥਾ ਸਿੰਘ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ ਜਗ੍ਹਾ ਮੇਰੇ ਬੇਟੇ ਦੀ ਹੈ ਜੀ, ਲਖਵੀਰ ਸਿੰਘ ਦੀ।
ਠੀਕ ਹੈ ਜੀ।
ਤਕਰੀਬਨ 5.5 ਮਰਲੇ ਇਹ ਸੀ ਦੇ ਕਰੀਬ ਹੋਊਗੀ, ਕੋਈ ਮਿਣਤੀ ਤਾਂ ਕੀਤੀ ਨਹੀਂ ਇੰਨੀ ਕੁ।
ਠੀਕ ਹੈ ਜੀ।
ਤੇ ਵਿਕਾਊ ਹੈ।
ਠੀਕ ਹੈ ਜੀ।
ਹਾਂ,
ਤੇ ਉਹਨਾਂ ਨਾਲ ਸੰਪਰਕ ਕਰ ਲੈਣਾ ਜੀ।
ਹਾਂ, ਉਹਨਾਂ ਨਾਲ ਕਰ ਲੈਣਾ।
ਠੀਕ ਹੈ ਜੀ, ਧੰਨਵਾਦ ਜੀ।